ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ, 1 ਫਰਵਰੀ 2025 ਤੋਂ ਪੈਨਸ਼ਨ ਦੇ ਨਵੇਂ ਨਿਯਮ ਲਾਗੂ, ਜਾਣੋ ਪੂਰੀ ਜਾਣਕਾਰੀ। ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ ਆਈ, ਪੈਨਸ਼ਨ ਲੈਣ ਦੀ ਪ੍ਰਕਿਰਿਆ ਹੋ ਜਾਏਗੀ ਆਸਾਨ। 1 ਫਰਵਰੀ 2025 ਤੋਂ ਪੈਨਸ਼ਨਰਾਂ ਦੇ ਲਈ ਤਿੰਨ ਮਹੱਤਵਪੂਰਨ ਨਿਯਮ ਬਦਲਣ ਜਾ ਰਹੇ ਨੇ, ਉਹਨਾਂ ਦੀ ਜ਼ਿੰਦਗੀ ਹੋ ਜਾਏਗੀ ਹੋਰ ਆਸਾਨ। ਕੇਂਦਰ ਸਰਕਾਰ ਨੇ ਪੈਨਸ਼ਨਰਾਂ ਦੀ ਪੈਨਸ਼ਨ ਭੁਗਤਾਨ ਪ੍ਰਣਾਲੀ ਵਿੱਚ ਵੱਡੇ ਬਦਲਾਅ ਕਰਕੇ ਪੈਨਸ਼ਨਰਾਂ ਨੂੰ ਹੋਰ ਸਹੂਲਤਾਂ ਪ੍ਰਦਾਨ ਕਰਨ ਦਾ ਫੈਸਲਾ ਲਿਆ। ਕਿਸੇ ਵੀ ਬੈਂਕ ਜਾਂ ਸ਼ਾਖਾ ਤੋਂ ਪੈਨਸ਼ਨ ਕਢਵਾਉਣ ਦੀ ਆਜ਼ਾਦੀ ਹੋਵੇਗੀ। ਨਿਰਧਾਰਤ ਬੈਂਕ ਤੇ ਨਿਰਭਰ ਰਹਿਣ ਦੀ ਲੋੜ ਨਹੀਂ ਪਵੇਗੀ। ਬੈਂਕ ਜਾਂ ਸ਼ਾਖਾ ਤੋਂ ਆਪਣੀ ਜੋ ਕਿ ਪੈਨਸ਼ਨ ਹੋਵੇਗੀ, ਉਹ ਆਸਾਨੀ ਨਾਲ ਕਢਵਾ ਸਕਣਗੇ। ਪਹਿਲਾਂ ਕਿਸੇ ਖਾਸ ਬੈਂਕ ਜਾਂ ਸ਼ਾਖਾ ਤੋਂ ਉਹ ਪੈਨਸ਼ਨ ਲੈਂਦੇ ਸੀ, ਇਹ ਪਾਬੰਦੀ ਹਟਾ ਦਿੱਤੀ ਗਈ ਹੈ। ਇਸ ਨਾਲ ਪੈਨਸ਼ਨਰਾਂ ਨੂੰ ਪੈਨਸ਼ਨ ਲੈਣ ਦੀ ਪ੍ਰਕਿਰਿਆ ਆਸਾਨ ਜਿਹੜੀ ਕਿ ਹੋ ਜਾਵੇਗੀ। ਆਟੋਮੈਟਿਕ ਤੌਰ ਤੇ ਮਹਿੰਗਾਈ ਅਨੁਸਾਰ ਜੋ ਕਿ ਪੈਨਸ਼ਨ ਹੈ, ਉਹ ਵਧਿਆ ਕਰੇਗੀ। ਹਰ ਵਾਰ ਪੈਨਸ਼ਨ ਵਧਾਉਣ ਦੇ ਲਈ ਅਲੱਗ ਤੌਰ ਤੇ ਅਰਜ਼ੀ ਦੇਣ ਦੀ ਲੋੜ ਨਹੀਂ ਪਵੇਗੀ। ਪੈਨਸ਼ਨ ਆਟੋਮੈਟਿਕ ਤੌਰ ਤੇ ਮਹਿੰਗਾਈ ਦਰ ਦੇ ਆਧਾਰ ਤੇ ਵਧ ਜਾਇਆ ਕਰੇਗੀ। ਇਹ ਨਵਾਂ ਤਰੀਕਾ ਪੈਨਸ਼ਨਰਾਂ ਦੀ ਪੈਨਸ਼ਨ ਦੀ ਵਿੱਤੀ ਸੁਧਾਰ ਅਤੇ ਸੁਵਿਧਾ ਵਧਾਵੇਗਾ। ਇਸ ਨਾਲ ਲਾਈਫ ਸਰਟੀਫਿਕੇਟ ਹੁਣ ਬੈਂਕ ਜਾਣ ਦੀ ਉਸ ਲਈ ਲੋੜ ਨਹੀਂ ਪਵੇਗੀ। ਸਰਕਾਰ ਨੇ ਪੈਨਸ਼ਨਰਾਂ ਲਈ ਡਿਜੀਟਲ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣ ਦੀ ਪ੍ਰਕਿਰਿਆ ਲਾਗੂ ਕਰ ਦਿੱਤੀ ਹੈ। ਹੁਣ ਪੈਨਸ਼ਨਰ ਹਰ ਸਾਲ ਜੋ ਬੈਂਕ ਜਾਂ ਕਿਸੇ ਵਿਭਾਗ ਦੇ ਵਿੱਚ ਜਾ ਕੇ ਸਰਟੀਫਿਕੇਟ ਜਮ੍ਹਾਂ ਕਰਾਉਣ ਦੀ ਥਾਂ ਆਨਲਾਈਨ ਹੀ ਆਪਣੀ ਪਹਿਚਾਣ ਦੱਸ ਸਕਣਗੇ। ਕਿਸੇ ਵਿਸ਼ੇਸ਼ ਕੈਲਕੂਲੇਟਰ ਵਿੱਚ ਨਵਾਂ ਬਦਲਾਵ ਹੋਣ ਤੇ ਹਰ ਮਹੀਨੇ ਡਿਜੀਟਲ ਪੈਨਸ਼ਨ ਸਲਿੱਪ ਈਮੇਲ ਰਾਹੀਂ ਭੇਜੀ ਜਾਵੇਗੀ। ਗ੍ਰੈਜੂਟੀ ਦੀ ਵੱਧ ਤੋਂ ਵੱਧ ਸੀਮਾ ਵਧੀ, ਹੁਣ 20 ਲੱਖ ਤੋਂ 25 ਲੱਖ ਤੱਕ ਦਿੱਤੀ ਜਾਵੇਗੀ, ਟੈਕਸ ਮੁਕਤ ਹੋਵੇਗੀ। ਪੈਨਸ਼ਨਰ ਆਪਣੀ ਕੁੱਲ ਰਕਮ ਵਿੱਚੋਂ 25% ਅਗਾਂਹ ਤੌਰ ਤੇ ਲੈ ਸਕਣਗੇ, ਜਿਸ ਨੂੰ ਉੱਚ ਸਿੱਖਿਆ, ਵਿਆਹ, ਘਰ ਖਰੀਦਣ ਜਾਂ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵਰਤਿਆ ਜਾ ਸਕੇਗਾ। ਪੈਨਸ਼ਨ ਲਈ ਇਹ ਤਬਦੀਲੀਆਂ ਹੋਣਗੀਆਂ ਗੇਮ ਚੇਂਜਰ। ਨਵੇਂ ਨਿਯਮ, ਇਸ ਨਵੇਂ ਨਿਯਮਾਂ ਦੇ ਵੱਡੇ ਲਾਭ ਮਿਲਣਗੇ ਪੈਨਸ਼ਨਰਾਂ ਨੂੰ, ਵਿੱਤੀ ਸੁਧਾਰ ਹੋਵੇਗਾ। ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹਨਾਂ ਨਿਯਮਾਂ ਦੇ ਨਾਲ ਪੈਨਸ਼ਨਰਾਂ ਦੀ ਲਾਈਫ ਹੋਰ ਵੀ ਆਸਾਨ ਹੋ ਜਾਵੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।